ਆਪਣਾ ਕੀ ਨਾਂ ਆ ਜੀ?
ਦਾਸ ਅਮਰਜੀਤ ਸਿੰਘ ਬੰਡਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਤੇ ਅੱਜ ਦਾ ਜਿਹੜਾ ਕੀ ਪ੍ਰੋਗਰਾਮ ਤੁਹਾਡਾ ਅਗਲਾ ਲਿਖਿਆ ਗਿਆ, ਇਹਦੇ ਬਾਰੇ ਜਰਾ ਚਾਨਣਾ ਪਾਓ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮਾਝਾ ਜ਼ਿਲ੍ਹੇ ਦੇ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਜੋ ਅੱਜ ਇੱਥੇ ਪਹੁੰਚ ਰਹੇ ਆ, ਚੰਡੀਗੜ੍ਹ ਤੋਂ ਚੱਲੇ ਆ। ਇਸ ਜ਼ਾਲਮ ਸਰਕਾਰ ਨੇ ਜਿਹੜੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਸੀ ਨਜਾਇਜ਼ ਕੇਸਾਂ ਦੇ ਵਿੱਚ, ਜਿਹਦੇ ਵਿੱਚ ਕੋਈ ਤੁਕ ਨਹੀਂ ਸੀ ਬਣਦੀ, ਉਹਨਾਂ ਨੇ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਜਿਹੜੀ ਜ਼ਮਾਨਤ ਦਿੱਤੀ, ਉਹ ਜ਼ਮਾਨਤ ਤੋਂ ਰਿਹਾ ਹੋ ਕੇ ਅੱਜ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ ਆ। ਵੱਖ-ਵੱਖ ਹਲਕਿਆਂ ਦੇ ਵਿੱਚ ਚੰਡੀਗੜ੍ਹ ਤੋਂ ਚੱਲੇ ਆ, ਵੱਖ-ਵੱਖ ਹਲਕਿਆਂ ਦੇ ਵਿੱਚ ਉਹਨਾਂ ਦਾ ਪੁਰਜੋਰ ਸਵਾਗਤ ਕੀਤਾ ਜਾ ਰਿਹਾ, ਜਿੱਥੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚੋਂ ਪਹੁੰਚਦੇ ਹੋਏ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਵੀ ਪਹੁੰਚਣਾ ਉਹਨਾਂ ਨੇ। ਇੱਥੇ ਸੰਦੀਪ ਸਿੰਘ AR ਹਲਕਾ ਇੰਚਾਰਜ ਵੱਲੋਂ ਉਹਨਾਂ ਦਾ ਪੁਰਜੋਰ ਜਿਹੜਾ ਵਾ ਉਹ ਸਵਾਗਤ ਕੀਤਾ ਜਾਣਾ ਵਾ। ਹਲਕੇ ਦੇ ਜਿਹੜੇ ਜੁਝਾਰੂ, ਅਕਾਲੀ ਦਲ ਦੇ ਜੁਝਾਰੂ, ਉਹਨਾਂ ਦੇ ਵਿੱਚ ਬਹੁਤ ਜੋਸ਼ ਆ। ਜੋਸ਼ ਇਸ ਕਰਕੇ ਆ ਕਿ ਮਾਝੇ ਦਾ ਜਰਨੈਲ ਆ ਰਿਹਾ ਤੇ ਗੱਬਰ ਸਿੰਘ ਆ ਰਿਹਾ ਵਾ, ਤੇ ਉਹਦੇ ਤੋਂ ਉਹ ਸ਼ਾਂਭਾ ਜਿਹੜਾ ਡਰਦਾ ਫਿਰਦਾ, ਉਹਦਾ ਕੀ ਬਣੂ ਸ਼ਾਂਭੇ ਦਾ। ਹੁਣ ਜਰਨੈਲ ਬਾਹਰ ਆ ਗਿਆ ਵਾ ਤੇ ਜਰਨੈਲ ਆਣ ਕੇ ਬੜਕ ਮਾਰੀ ਆ, ਤੇ ਬੜਕ ਉਹਦੀ ਦੇ ਨਾਲ ਸਾਰਾ ਹੀ ਅਕਾਲੀ ਦਲ ਜਿਹੜਾ ਵਾ ਉਹ ਅੱਜ ਪੱਬਾਂ ਭਾਰ ਹੋਇਆ ਫਿਰਦਾ। ਮਾਝੇ ਜਰਨੈਲ ਨੇ ਇੱਕ ਹੋਰ ਬੜਕ ਮਾਰੀ ਆ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰ ਦੇਣਾ ਵਾ। ਉਹ ਵੀ ਜਿਹੜਾ ਵਾ ਬਹੁਤ ਵੱਡੀ ਸਾਡੀ ਪ੍ਰਾਪਤੀ ਹੋਣੀ ਆ। ਜੇ ਅਕਾਲੀ ਦਲ ਇਕੱਠਾ ਹੋ ਕੇ ਚੱਲ ਪਿਆ ਤੇ 27 ਵਾਲੀ ਜਿਹੜੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਉਹਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਅਕਾਲੀ ਦਲ ਨੇ ਜਿਹੜੇ ਕੰਮ ਕੀਤੇ ਆ ਉਹ ਦੂਜੀਆਂ ਸਰਕਾਰਾਂ ਕੋਈ ਵੀ ਨਹੀਂ ਕਰ ਸਕੀਆਂ। ਸੋ ਅੱਜ ਮਾਝੇ ਦੇ ਜਰਨੈਲ ਦੇ ਆਉਣ ਦੇ ਸਵਾਗਤ ਦੇ ਵਿੱਚ ਇਹ ਸਾਰਾ ਜੰਡਿਆਲਾ ਗੁਰੂ ਹਲਕਾ ਸੰਦੀਪ ਸਿੰਘ, ਸਰਦਾਰ ਮਲਕੀਤ ਸਿੰਘ, ਸਵਰਗਵਾਸੀ ਮਲਕੀਤ ਸਿੰਘ ਦੇ ਬੇਟੇ ਦੇ ਰਹਿਨੁਮਾਈ ਦੇ ਵਿੱਚ ਇੱਥੇ ਇਕੱਤਰ ਹੋਇਆ ਵਾ ਤੇ ਉਹਨਾਂ ਦਾ ਸਵਾਗਤ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।